ਆਉਂਦੇ ਨੇ, ਆਉਂਦੇ ਕਿ ਖਾਲੀ ਆਉਣ ਨੂੰ ਸਰ, ਕੀ ਕਰੀਏ?
ਅੱਛਾ, ਖਾਲੀ ਹੱਥ ਆਉਂਦੇ ਆ?
ਹਾਂ, ਬਸ ਆਪਦੇ ਫੋਟੋ ਫੋਟੋ ਖਿਚਾ ਕੇ ਤੁਰ ਜਾਂਦੇ ਨੇ। ਜਿੰਨਾ ਵੀ ਮਤਲਬ ਮੰਤਰੀ ਜੀ ਕੋਈ ਉੱਤੋਂ ਆਉਂਦਾ ਹੈ, ਉਹ ਵੀ ਫੋਟੋ ਕਰਾ ਕੇ ਤੁਰ ਜਾਂਦਾ ਹੈ।
ਉਹਨੇ ਕਿਸੇ ਹਿਸਾਬ ਨਾਲ ਉਹਨੇ ਪਾਣੀ ਨੂੰ ਅੱਗੇ ਹੀ ਕਦੇ ਕੱਢ ਲਿਆ ਸੀ, ਜਿੰਨਾ ਚਿਰ ਬਾਦਲ ਸਾਹਿਬ ਰਹੇ ਨੇ, ਸੁਖਬੀਰ ਬਾਦਲ ਵਰੀ ਰਹੇ ਨੇ। ਅੱਜ ਹੁਣ ਪਾਣੀ ਉਹੀ ਹਾਲਾਤ ਉਹ ਪਹਿਲਾਂ ਵਾਲੀ ਚੱਲ ਰਹੀ ਜਿਹੜੀ ਪਹਿਲਾਂ ਕਾਂਗਰਸ ਕਰਦੀ ਸੀ।
ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਬਸ ਐਵੇਂ ਢੇਕ ਚੱਲ ਹੈਗਾ। 10 ਮਿੰਟ ਗੇੜਾ ਲਾ ਗਿਆ, ਇਧਰੋਂ ਹੀ ਗੁੰਮ ਤੇ ਇਧਰੋਂ ਲੰਘ ਗਿਆ, ਇਧਰੋਂ ਹੀ ਲੰਘ ਗਿਆ, ਬਸ ਇਹੋ ਕਾਰ ਲੱਗੇ ਹੋਏ ਨੇ ਸਕਦੀ। ਬਸ ਲਾਲਚ ਹੈਗਾ, 6800 ਦੇਤਾ, ਕਦੇ ਕਿੰਨਾ ਦੇਤਾ, ਕਦੇ ਕਿਵੇਂ ਦੇਤਾ, ਉਸ ਤੋਂ ਉੱਤੇ ਕੁਝ ਨਹੀਂ ਸਾਨੂੰ। ਪੁਲ ਦੀ ਉਰਲੀ ਸਾਈਡ ਤੇ ਬੰਨ ਨਿਕਲ ਜਾਏ, ਡੂੰਘਾ ਦਰਿਆ ਹੋ ਜਾਵੇ, ਸਾਨੂੰ ਕੁਝ ਨਹੀਂ ਚਾਹੀਦਾ। ਆਲੂ ਨਾ ਗੰਢਾ ਨਾ ਪਿਆਜ਼ ਨਾ ਕੋਈ ਸਾਨੂੰ ਕਾਗਜ਼, ਕੁਝ ਨਹੀਂ ਚਾਹੀਦਾ। ਅਸੀਂ ਆਪਦੀ ਸਹਿਮਤੀ, ਆਪਦੀ ਮਿਹਨਤੀ ਬੰਦੇ ਹਾਂ ਅਸੀਂ।
ਤਰੀਕੇ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਤਾਂ ਪਾਣੀ ਦੇ ਵਿੱਚ ਜਿਹੜੇ ਘਰ ਡੁੱਬੇ ਪਏ ਨੇ। ਤਾਂ ਜਿਹੜੀ ਗੱਲਬਾਤ ਸਾਡੀ ਕਰਨ ਦੀ ਇੱਥੇ ਕੋਸ਼ਿਸ਼ ਹੈ, ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਆ ਇਹ, ਤੱਗੜ ਭੈਣੀ ਪਿੰਡ ਆ, ਜਿੱਥੇ ਬਹੁਤ ਸਾਰੇ ਘਰ ਨੇ ਪਾਣੀ ਦੇ ਵਿੱਚ ਫਸੇ ਹੋਏ ਨੇ। ਚਾਰ ਚੁਫੇਰੇ ਤੁਸੀਂ ਦੇਖੋਗੇ ਤਾਂ ਨਿਗਾਹ ਮਾਰੋਗੇ, ਪਾਣੀ ਹੀ ਪਾਣੀ ਨਜ਼ਰ ਆਉਂਦਾ।
ਉਹ ਤੋਂ ਜ਼ਿਆਦਾ ਵੱਧ ਹੀ ਰਿਹਾ।
ਅੱਛਾ, ਵੱਧ?
ਹਾਂ, ਵੱਧ ਹੀ ਰਿਹਾ।
ਤਾਂ ਤੁਸੀਂ ਦੇਖ ਸਕਦੇ ਹੋ ਬਈ ਇਹਦਾ ਪਾਣੀ ਆ ਜਿਹੜਾ ਦਰਿਆ ਇਸ ਤੋਂ ਬਹੁਤ ਪਿੱਛੇ ਉਧਰਲੇ ਪਾਸੇ ਆ। ਤਾਂ ਪਾਣੀ ਦਾ ਵਹਾਅ ਦੇਖੋ, ਇਧਰ ਖੇਤ ਵੀ ਰੋੜ੍ਹ ਕੇ ਲੈ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੀਆਂ ਜਿਹੜੀਆਂ ਭਿਆਨਕ ਜਿਹੜੀਆਂ ਤਸਵੀਰਾਂ ਨੇ। ਤਾਂ ਪਾਣੀ ਹੀ ਪਾਣੀ ਚਾਰੇ ਪਾਸੇ ਤੁਹਾਨੂੰ ਨਜ਼ਰ ਆਊਗਾ। ਤਾਂ ਇੱਧਰ ਦੇਖਦੇ ਹਾਂ ਆਪਾਂ, ਤਾਂ ਇਸ ਪਾਸੇ ਵੀ ਤਾਂ ਪਿੰਡ ਦੇ ਜਿਹੜੇ ਘਰ ਨੇ ਇਹ ਥੋੜ੍ਹੇ ਜਿਹੇ ਸੁਰੱਖਿਅਤ ਥਾਵਾਂ ਤੇ ਨੇ, ਪਰ ਇੱਧਰ ਦੇਖੋਗੇ ਤਾਂ ਪਾਣੀ ਦੇ ਵਿੱਚ ਘਿਰੇ ਹੋਏ ਨੇ ਸਾਰੇ ਦੇ ਸਾਰੇ ਜਿਹੜੇ ਲੋਕ ਨੇ। ਤਾਂ ਇਧਰਲੇ ਪਾਸੇ ਜਿਹੜਾ ਪਰਿਵਾਰ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਇਹਨਾਂ ਪਿੰਡਾਂ ਦੇ ਵਿੱਚ ਤਾਂ ਲੋਕ ਕਹਿੰਦੇ ਨੇ ਕਿ ਜਿਹੜੇ ਅਫਸਰ ਨੇ ਉਹ ਪੁਲਾਂ ਤੇ ਬਹਿ ਕੇ ਮੁੜ ਜਾਂਦੇ ਨੇ, ਤਾਂ ਇੱਥੇ ਕੋਈ ਆਉਂਦਾ ਨਹੀਂਗਾ।
ਅੱਜ ਨੇ ਜੀ, ਨਾ ਤਾਂ ਸਾਡੇ ਕੋਲ ਕੋਈ ਪੱਠਾ ਨੀਰਾ ਹੈ ਪਸ਼ੂਆਂ ਵਾਸਤੇ, ਨਾ ਹੀ ਅਸੀਂ ਫਾਜ਼ਿਲਕਾ ਜਾਂ ਕਿਤੇ ਸ਼ਹਿਰ ਜਾ ਸਕਦੇ ਘਰ ਦਾ ਸਮਾਨ ਸੌਦਾ ਸੌਦਾ ਲੈਣ ਵਾਸਤੇ, ਤੇ ਨਾ ਹੀ ਸਾਨੂੰ ਪ੍ਰਸ਼ਾਸਨ ਮਤਲਬ ਵੀ ਪਹੁੰਚਾ ਰਿਹਾ ਕੋਈ ਚੀਜ਼। ਜਿਵੇਂ ਮੂੰਹ ਦੇ ਚਿਹਰੇ ਤੇ ਫਿਰਨੇ ਹੈ, ਜੇ ਕੋਈ ਥੋੜਾ ਬਹੁਤਾ ਘਰੋਂ ਹੈਗਾ ਤਾਂ ਲੱਭ ਕੇ ਖਾ ਲਈਦਾ ਹੈ, ਤੇ ਇੱਕ ਟਾਈਮ ਦੀ ਰੋਟੀ ਖਾ ਲਈਦਾ, ਇੱਕ ਟਾਈਮ ਚੁੱਪ ਕਰਦੇ ਬੈਠੇ ਰਹੀਦਾ ਹੈ।
ਪ੍ਰਸ਼ਾਸਨ ਤਾਂ ਕਹਿੰਦਾ ਅਸੀਂ ਬਹੁਤ ਜ਼ਿਆਦਾ ਦੇ ਰਹੇ ਹਾਂ ਸਾਰਾ ਕੁਝ, ਫੀਡ ਵੀ ਦੇ ਰਹੇ ਹਾਂ।
ਨਹੀਂ ਸਰ, ਸਾਡੇ ਕੋਲ ਸਾਡੇ ਕੋਲ ਤਾਂ ਇੱਥੇ ਨਾ ਪਸ਼ੂਆਂ ਵਾਸਤੇ ਤਾਂ ਮਤਲਬ ਫੀਡ ਨਾ ਭੇਜੀਏ, ਪਰ ਲੋਕਾਂ ਵਾਸਤੇ ਕੋਈ ਚੀਜ਼ ਨਹੀਂ ਮਿਲੀ।
ਉੱਥੋਂ ਫਿਰ ਅੱਗੇ ਆਉਂਦੇ ਅਫਸਰ ਮਿਲਣ ਮੁਲਣ ਆਉਂਦੇ ਆ ਕਿ ਉੱਥੋਂ ਪੁਲ ਤੋਂ ਮੁੜ ਮੁੜ ਜਾਂਦੇ ਆ?
ਨਹੀਂ, ਅੱਗੇ ਤਾਂ ਆਉਂਦੇ ਰਹੇ ਨੇ, ਅੱਜ ਬੰਦ ਹੈ ਕਿਉਂਕਿ ਰਸਤਾ ਬੰਦ ਹੋ ਚੁੱਕਾ ਹੈ।
ਅੱਛਾ।
ਅੱਗੇ ਤਾਂ ਆਉਂਦੇ ਰਹੇ ਨੇ ਸਾਰੇ ਅਫਸਰ ਵੀ, ਮਤਲਬ ਐਮਐਲਏ ਵੀ, ਦੂਜੇ ਪ੍ਰਸ਼ਾਸਨ ਵੀ, ਸਾਰੇ ਪੁਲਿਸ ਵਗੈਰਾ ਸਭ ਆਉਂਦੀ ਰਹੀ ਹੈ।
ਤੇ ਜਿਨ੍ਹਾਂ ਨੂੰ ਉਦੋਂ ਵੋਟਾਂ ਪਾਈਆਂ ਸੀ, ਹੁਣ ਸੁੱਖ ਸਾਰ ਲੈ ਰਹੇ ਆ ਕਿ ਨਹੀਂ ਫਿਰ?
ਆਉਂਦੇ ਨੇ, ਆਉਂਦੇ ਕਿ ਖਾਲੀ ਆਉਣ ਨੂੰ ਸਰ, ਕੀ ਕਰੀਏ?
ਅੱਛਾ, ਖਾਲੀ ਹੱਥ ਆਉਂਦੇ ਆ?
ਹਾਂ, ਬਸ ਆਪਦੇ ਫੋਟੋ ਫੋਟੋ ਖਿਚਾ ਕੇ ਤੁਰ ਜਾਂਦੇ ਨੇ। ਜਿੰਨਾ ਵੀ ਮਤਲਬ ਮੰਤਰੀ ਜੀ ਕੋਈ ਉੱਤੋਂ ਆਉਂਦਾ ਹੈ, ਉਹ ਵੀ ਫੋਟੋ ਕਰਾ ਕੇ ਤੁਰ ਜਾਂਦਾ ਹੈ। ਪਰ ਬਾਕੀ ਗੱਲ ਇਹ ਵੀ ਆਪਾਂ ਅਗਲੀਆਂ ਗੱਲਾਂ ਤਾਂ ਨਹੀਂ ਕਰਦੇ, ਜਿਹੜਾ ਮੌਕਾ ਹੈ ਨਾ ਹੁਣ ਮੌਕੇ ਨੂੰ ਸੰਭਾਲਣਾ ਚਾਹੀਦਾ। ਬਾਕੀ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ।
ਹਾਂ, ਬਿਲਕੁਲ।
ਤੇ ਜਿਹੜਾ ਹੁਣ ਮੌਕੇ ਤੇ ਚੀਜ਼ ਆਪਾਂ ਨੂੰ ਲੋੜ, ਉਹ ਨਹੀਂ ਮਿਲ ਰਹੀ।
ਤਰਪਾਲਾਂ ਤਰਪੂਲਾਂ, ਹੋਰ ਕੋਈ ਚੀਜ਼, ਸਾਰਾ ਸਮਾਨ ਐਮਰਜੈਂਸੀ ਵਾਲਾ?
ਤਰਪਾਲਾਂ ਸਰ ਸੁਣਿਆ ਸੀ ਵੀ ਆਹ ਜਿਹੜੇ ਢਾਣੀਆਂ ਦੇ ਬਾਹਰ ਬੈਠੇ ਨੇ, ਉਹਨਾਂ ਨੂੰ ਮਿਲੀਆਂ ਨੇ ਤੇ ਪਿੰਡਾਂ ਵਾਲਿਆਂ ਨੂੰ ਨਹੀਂ ਮਿਲੀਆਂ, ਕਿਉਂਕਿ ਹਾਲਾਂਕਿ ਪਿੰਡਾਂ ਦੇ ਲਾਗੇ ਲਾਗੇ ਤੇ ਪਾਣੀ ਸਾਰਿਆਂ ਦੇ ਆਇਆ ਖੜਾ ਹੈ। ਕੋਈ ਪਿੰਡ ਨਹੀਂ ਇਹੋ ਜਿਹਾ ਬਚਿਆ ਵੀ ਜਿਹਦੇ ਨੇੜੇ ਪਾਣੀ ਨਾ ਹੋਵੇ। ਅੱਛਾ। ਸਾਰੇ ਹੀ ਮਤਲਬ ਵੀ ਇਸੇ ਤਰ੍ਹਾਂ ਦੇ ਲੋਕ ਇਹ ਵੀ ਕਹਿੰਦੇ ਨੇ ਵੀ ਕਿਸੇ ਟਾਈਮ 'ਚ ਪਾਣੀ ਹੋਰ ਵਧਣ ਲੱਗਾ ਤੇ ਅਸੀਂ ਛੱਤਾਂ ਤੇ ਆਪਦਾ ਸਮਾਨ ਰੱਖ ਲਵਾਂਗੇ। ਛੱਤਾਂ ਤੇ ਸਮਾਨ ਰੱਖਣ ਨੂੰ ਸਾਨੂੰ ਵੀ ਤਰਪਾਲਾਂ ਦੀ ਲੋੜ ਏ। ਜੇ ਉਹ ਸਰਕਾਰ ਦੇ ਦੇ ਤਾਂ ਬਿਹਤਰ ਹੈ, ਨਹੀਂ ਤਾਂ ਫਿਰ ਅਸੀਂ ਭੁੱਖੇ ਤਿਹਾਏ ਬੈਠੇ ਹੀ ਹਾਂ। ਜਿਵੇਂ ਵੀ ਹੋਇਆ ਟਾਈਮ ਪਾਸ ਕਰੀ ਜਾਂਦੇ।
ਹਾਂ, ਇਧਰਲੇ ਪਾਸੇ ਆ, ਆ ਮੜਾ। ਹੈਂ? ਇਹ ਫਿਰ ਟਰੈਕਟਰ ਤੇ ਛੱਡ ਕੇ ਆਉਣੇ ਰਿਸ਼ਤੇਦਾਰਾਂ ਨੂੰ?
ਹਾਂ, ਰਿਸ਼ਤੇਦਾਰਾਂ ਨੂੰ, ਬੱਚਿਆਂ ਨੂੰ ਪਾਰ ਕਰੀ ਜਾਂਦੇ ਆ। ਉਧਰੋਂ ਕੋਈ ਰਿਸ਼ਤੇਦਾਰ ਆਂਦਾ ਪਿਆ ਤਾਂ ਇੱਧਰ ਲਈ ਆਣੇ ਆ।
ਨਹੀਂ, ਰਿਸ਼ਤੇਦਾਰ ਕਿਉਂ ਛੱਡ ਰਹੇ ਹੋ?
ਹੈਂ? ਰਿਸ਼ਤੇਦਾਰ ਇੱਥੇ ਸਾਨੂੰ ਖਤਰਾ ਬਣਾ ਖੜਾ ਦੀ ਜਾਨਾਂ ਦਾ ਤੇ ਬੱਚਿਆਂ ਦਾ ਕੌਣ ਹੈ?
ਤੇ ਕੀ ਕਹਿੰਦਾ ਪ੍ਰਸ਼ਾਸਨ, ਸਹਿਯੋਗ ਕਰ ਰਿਹਾ ਕਿ ਨਹੀਂ ਕੋਈ?
ਕੋਈ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਬਸ ਐਵੇਂ ਢੇਕ ਚੱਲ ਹੈਗਾ। 10 ਮਿੰਟ ਗੇੜਾ ਲਾ ਗਿਆ, ਇਧਰੋਂ ਹੀ ਗੁੰਮ ਤੇ ਇਧਰੋਂ ਲੰਘ ਗਿਆ, ਇਧਰੋਂ ਹੀ ਲੰਘ ਗਿਆ, ਬਸ ਇਹੋ ਕਾਰ ਲੱਗੇ ਹੋਏ ਨੇ।
ਜਿਵੇਂ ਤੁਸੀਂ ਫੋਟੋ ਖਿੱਚੀ ਫਿਰਦੇ ਜੋ, ਉਸ ਤਰ੍ਹਾਂ ਫੋਟੋ ਛਕਾ ਕੇ ਨਿਕਲ ਜਾਂਦਾ ਹਰ ਕੋਈ ਬੰਦਾ।
ਫੋਟੋ ਫੋਟੋ ਹੀ ਹੈ ਕੰਮ।
ਫੋਟੋ ਫੋਟੋ ਹੀ ਹੈ, ਕੋਈ ਕੰਮ ਨਹੀਂ ਹੈਗਾ ਇੱਥੇ, ਨਾ ਕਿਤੇ ਪਿੱਛੇ ਖਾਰ ਲੈਣੀ ਕਿਸੇ ਦੀ।
ਨਹੀਂ, ਭਗਵੰਤ ਮਾਨ ਤਾਂ ਕਹਿੰਦੇ ਹੁੰਦੇ ਪਿੰਡਾਂ 'ਚ ਸਰਕਾਰ ਚੱਲਦੀ ਹੈ।
ਭਗਵੰਤ ਮਾਨ ਤਾਂ ਬੜਾ ਕੁਝ ਕਹੀ ਜਾਂਦਾ, ਬਾਕੀ ਸਾਡੇ ਵਾਸਤੇ ਤਾਂ ਉਹਨੇ ਕੁਝ ਨਹੀਂ ਕੀਤਾ।
ਉਹ ਤਾਂ ਅਸੀਂ ਮੁਆਵਜ਼ਾ ਮਿਲ ਗਿਆ ਸੀ ਪਿਛਲੇ ਵਾਰੀ ਕਿ ਨਹੀਂ ਮਿਲ ਗਿਆ ਸੀ?
ਬਸ 6800 ਰੁਪਇਆ ਦਿੱਤਾ ਸੀ, 15-15 ਹਜ਼ਾਰ ਕਿੱਲੇ ਤੇ ਖਰਚਾ ਕੀਤਾ ਸੀ ਅਸੀਂ। 6800 ਨੂੰ ਕਿਸੇ ਕਢਾਇਆ? ਕਿਸੇ ਕਢਾਇਆ ਹੀ ਨਹੀਂ।
ਤੇ ਆਹ ਕਦੋਂ ਕੁ ਦੱਸਿਆ ਤੁਹਾਨੂੰ ਵੀ ਇਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਆ?
1 ਤਰੀਕ ਤੱਕ ਹੋ ਸਕਦੇ ਨੇ।
ਅੱਛਾ। ਹਾਂ। ਇੱਥੇ ਆ ਰਹੇ ਆ ਪਿੰਡ 'ਚ ਅਫਸਰ ਕਿ ਨਹੀਂ ਆ ਰਹੇ ਕਿ?
ਪਿੰਡ 'ਚ ਤਾਂ ਕੋਈ ਅਫਸਰ ਨਹੀਂ ਆ ਰਿਹਾ, ਪੁਲ ਤੋਂ ਪਿੱਛੇ ਹੀ ਹਟ ਜਾਂਦੇ ਨੇ।
ਐਮਐਲਏ ਵਗੈਰਾ?
ਐਮਐਲਏ ਉੱਥੇ ਪੁਲ ਤੇ ਆ ਰਿਹਾ ਹੈ।
ਪੁਲ ਤੇ ਗਾਂਹ ਨਹੀਂ ਆਉਂਦਾ?
ਪੁਲ ਤੇ ਆ ਜਾਂਦਾ ਹੈ, ਵਿੱਚੋਂ ਆਂਦਾ ਹੈ ਤੇ ਇੱਧਰ ਗੁਲਾਬੇ ਵਾਲੀ ਸਾਈਡ ਤੇ ਇੱਧਰ ਬੋਟ ਤੇ ਹੀ ਜਾ ਰਿਹਾ ਹੈ।
ਬੋਟ ਤੇ ਆ ਰਿਹਾ, ਬੋਟ ਤੇ ਜਾ ਰਿਹਾ।
ਬਸ ਅਸੀਂ ਤਾਂ ਖਤਰੇ ਦੀ ਘੰਟੀ ਵਿੱਚ ਜਾ ਰਹੇ ਹਾਂ, ਬਸ ਵਾਪਸੀ ਵੀ ਆਣਾ ਇਸੇ ਰਸਤੇ 'ਚ ਹੀ। ਆ ਬੱਚੇ ਪਾਰ ਕਰ ਰਹੇ ਦਰਿਆ ਤੋਂ ਪਾਰ।
ਕਿੰਨੇ ਕੁ ਆਪਣੇ ਇੱਥੇ ਪਿੰਡ ਦੇ ਫਸੇ ਹੋਏ ਨੇ ਜਿਹੜੇ ਇੱਥੇ ਪਿੰਡ ਦੇ ਵਿੱਚ?
ਸਾਰਾ ਇਲਾਕਾ ਹੀ ਬੈਠਾ ਇੱਥੇ। ਅੱਛਾ। ਬੱਚੇ ਬੱਚੇ ਪਾਰ ਕਰੀ ਜਾਂਦੇ, ਪਸ਼ੂ ਹੈਗੇ ਨੇ 10-10 ਪਸ਼ੂ, ਕਿਤੇ ਲੈ ਜਾਈਏ, ਕਿਹਦੇ ਬੂਹੇ ਤੇ ਲੈ ਜਾਈਏ? ਹਾਂ। ਨੁਕਸਾਨ ਸਾਡਾ ਬਹੁਤ ਹੋ ਚੁੱਕਾ ਹੈ। ਸਾਰੇ ਕਿੰਨੇ ਵੀ ਜ਼ਿਮੀਂਦਾਰ।
ਪੈਲੀ ਕਿੰਨੀ ਸੀ ਜਿਹੜੀ ਵਿੱਚ ਆ ਗਈ ਇਹਦੇ ਬਾਈ ਤੁਹਾਡੀ?
11 ਕਿੱਲੇ ਆਈ ਪਈ ਇੱਥੇ।
ਤੁਹਾਡੀ ਕਿੰਨੀ ਸੀਗੀ?
ਸਾਡੀ ਆਪ ਦੀ ਹੈਗੀ ਸੀ 100-150 ਕਿੱਲਾ, ਸਾਰੀ ਡੁੱਬੀ ਪਈ ਹੈ।
ਠੇਕੇ ਤੇ ਸੀਗੀ, ਆਪਦੀ ਸੀ ਬਾਈ?
ਆਪ ਦੀ ਸੀ, ਆਪ ਦੀ ਸੀ।
ਬੜਾ ਮੁਸ਼ਕਲ ਹੋ ਜੂਗਾ, ਹਨਾ?
ਬਹੁਤ ਮੁਸ਼ਕਲ ਹੋ ਗਿਆ, ਬਹੁਤ। ਸਰਕਾਰ ਤਾਂ ਭਰਪਾਈ ਸਾਡੀ ਕਰ ਹੀ ਨਹੀਂ ਸਕਦੀ। ਬਸ ਲਾਲਚ ਹੈਗਾ, 6800 ਦੇਤਾ, ਕਦੇ ਕਿੰਨਾ ਦੇਤਾ, ਕਦੇ ਕਿਵੇਂ ਦੇਤਾ। ਉਸ ਤੋਂ ਉੱਤੇ ਕੁਝ ਨਹੀਂ ਸਾਨੂੰ।
ਠੀਕ ਆ।
ਹਾਂ।
ਤਾਂ ਗੱਲਬਾਤ
ਸਰਕਾਰ ਚਲਾਈ ਜਾਂਦੇ ਆ, ਕਿਵੇਂ ਮਰਜ਼ੀ ਚੱਲੀ ਜਾਏ, ਕਿੰਨੀਆਂ ਗੱਲਾਂ ਕੀਤੀ ਜਾਓ, ਸਰਕਾਰ ਚੱਲੀ ਜਾਣੀ ਹੈ। ਕੋਈ ਚੀਜ਼ ਨਹੀਂ, ਕੋਈ ਕੁਛ ਨਹੀਂ।
ਇਹ ਸੀਰੀਅਸ ਨਹੀਂ ਲੱਗਦੇ ਗੇ, ਜਿਵੇਂ ਲੱਗਦਾ ਸੀ ਪਹਿਲਾਂ ਸੀਰੀਅਸ ਹੋਣਗੇ।
ਹਾਂ, ਬੜਾ ਵੋਟਾਂ ਵੱਧ ਚੜ੍ਹ ਕੇ ਪਾਈਆਂ ਨੇ, ਕਿੰਨਾ ਪਾਈਆਂ ਨੇ ਅੱਜ ਕੱਲ੍ਹ। ਫਿਰ ਉਹਨਾਂ ਦੀ ਹਣੀਚੀ ਜਾਂਦੀ, ਸਾਡੀ ਤਾਂ ਹਣੀਂਦੀ ਨਹੀਂ।
ਅੱਛਾ, ਅੱਛਾ।
ਨਾ ਆਪਾਂ ਕਿਧਰੇ ਇੰਜ ਰਿਸਕ ਹੀ ਕਦੇ ਨਹੀਂ ਲਿਆ ਬਈ ਆ।
ਠੀਕ ਹੈ।
ਨਾਲੇ ਸਾਡੇ ਇਲਾਕੇ ਦੀ ਸਾਰੀ ਜ਼ਮੀਨ ਹੀ ਕੱਚੀ ਏ। ਅੱਛਾ। ਟੋਟਲੀ 2000 ਖਾਤੇ 'ਚ ਕੱਚੀ ਕਰ ਦਿੱਤੇ, ਉਹ ਤੋਂ ਬਾਅਦ ਮੁਆਵਜ਼ਾ ਨਹੀਂ ਮਿਲਦਾ ਇਹਨਾਂ ਨੂੰ।
ਇਹ ਵੀ ਵੱਡੀ ਸਮੱਸਿਆ ਹੈ।
ਇਹ ਬੜੀ ਵੱਡੀ ਸਮੱਸਿਆ ਹੈ।
ਕਾਫੀ ਸਾਲਾਂ ਤੋਂ ਚੱਲਦੀ ਆ ਰਹੀ ਹੈ। ਅਸੀਂ ਪੈਸਾ ਭਰਿਆ ਵਾ ਖਾਰਾ, ਰਜਿਸਟਰੀਆਂ ਸਾਡੇ ਨਾਂ ਹੋ ਚੁੱਕੀਆਂ, ਇੰਤਕਾਲ ਸਾਡੇ ਨਾਂ ਚੜ੍ਹ ਗਿਆ, ਅਜੇ ਤੱਕ ਖਾਰ ਨਹੀਂ ਲਈ। ਪਿਛਲੀ ਸਰਕਾਰ ਲੰਘ ਗਈ 5 ਸਾਲ, ਉਹਨਾਂ ਨੂੰ ਪਿਓ ਪੁੱਤਰ ਨੂੰ ਆਖ ਆਖ ਤੇ ਹੁਣ ਇਹ ਪਿਓ ਪੁੱਤਰ ਤਿੰਨ ਚਾਰ ਲੱਗੇ ਵੀ ਨਹੀਂ, ਇਹਨਾਂ ਨੂੰ ਆਖ ਕੋਈ ਕਰ ਦਿਆਂ ਤੇ ਪਤਾ ਨਹੀਂ ਕਦੋਂ ਹੋਣੀ ਹੈ, ਕਿਹੜੇ ਜ਼ਮਾਨੇ 'ਚ ਹੋਣੀ ਹੈ।
ਸਾਡੇ ਤਾਂ ਬਸ ਨਾ ਪੁਲ ਦੀ ਉਰਲੀ ਸਾਈਡ ਤੇ ਬੰਨ ਨਿਕਲ ਜਾਏ, ਡੂੰਘਾ ਦਰਿਆ ਹੋ ਜਾਵੇ, ਸਾਨੂੰ ਕੁਛ ਨਹੀਂ ਚਾਹੀਦਾ। ਆਲੂ ਨਾ ਗੰਢਾ ਨਾ ਪਿਆਜ਼ ਨਾ ਕੋਈ ਸਾਨੂੰ ਕਾਗਜ਼, ਕੁਛ ਨਹੀਂ ਚਾਹੀਦਾ। ਅਸੀਂ ਆਪਦੀ ਸਹਿਮਤੀ, ਆਪਦੀ ਮਿਹਨਤੀ ਬੰਦੇ ਹਾਂ ਅਸੀਂ, ਜ਼ਿਮੀਂਦਾਰ ਬੰਦੇ ਆ, ਫੀਡਾਂ ਫੂਡਾਂ ਦੇ ਕੋਲ ਰੱਖਣ। ਬਸ ਦਰਿਆ ਦੀ ਡੂੰਘਾਈ ਕਰਕੇ ਉਰਲੇ ਪਾਸੇ ਥੋੜਾ ਛੋਟਾ ਬੰਨ ਬਣਾ ਦੇਣ ਤੇ ਪਾਣੀ ਦੀ ਦਿੱਕਤ ਨਾ ਆਵੇ, ਪਾਰ ਪਾਰ ਲੰਘ ਜਾਵੇ ਕਰੇ। ਹਾਂ, ਇਹ ਦਰਿਆ 'ਚ ਕਿਹੜਾ ਫਸਲਾਂ 'ਚ ਪੈਂਦਾ, ਪਾਣੀ ਨਹੀਂ ਪੈਂਦਾ।
ਤੇ ਤੁਹਾਡਾ ਐਮਐਲਏ ਵਗੈਰਾ ਜਿਹੜਾ ਸੀ ਇੱਥੋਂ ਕਿਵੇਂ?
ਸਵਣਾ ਬਸ ਕਿੰਨਾ ਕੁ ਮਿਲਦਾ ਉਹਨੂੰ ਕੀਤੀ ਵੀ ਜਾਂਦਾ ਹੈ। ਆਪਾਂ ਉਹਦੇ ਵਿਚਾਰੇ ਬਾਰੇ ਕਹੀਏ ਵੀ ਨਹੀਂ ਕੀਤੀ ਜਾਂਦਾ, ਕਿੰਨਾ ਕੁ ਉਹਦੇ ਕੋਲ ਹੈਗਾ ਪਾਵਰ।
ਸੁਖਬੀਰ ਬਾਦਲ ਵੀ ਗੇੜਾ ਮਾਰ ਗਿਆ ਕਿ ਨਹੀਂ?
ਮਾਰ ਗਿਆ, ਮਾਰ ਗਿਆ, ਮਾਰ ਗਿਆ। ਸੁਖਬੀਰ ਵੀ ਮਾਰ ਗਿਆ ਹੈ, ਸ਼ੇਰ ਸਿੰਘ ਘੁਬਾਇਆ ਵੀ ਆਇਆ, ਪਿਓ ਪੁੱਤ ਆਏ ਨੇ, ਉਹ ਕਹਿੰਦੇ ਨੇ ਵੀ ਤੁਹਾਡੀ ਸਹਾਇਤਾ ਹੀ ਕਰਾਂਗੇ। ਬਾਕੀ ਸਰਕਾਰ ਨਹੀਂ ਨਾਂਦੀ, ਉਹ ਕੀ ਕਰ ਸਕਦੇ ਨੇ?
ਠੀਕ, ਠੀਕ ਹੈ। ਹਾਂ। ਆ ਜਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਗੱਲ ਇਹ ਸੀ ਸਰ ਜੀ, ਕਹੇ ਕਿ ਨਹੀਂ ਵੀ 10 ਸਾਲ, 11 ਸਾਲ ਬਾਦਲ ਸਰਕਾਰ ਰਹੀ ਏ ਇਸ ਧਰਤੀ ਤੇ ਪੰਜਾਬ ਵਿੱਚ, ਉਦੋਂ ਕਿਉਂ ਦੇਖੀ ਤੇ ਗਿਆ ਸੀ ਪਾਣੀ, ਅੱਜ ਕਿਦੋਂ ਆ ਗਿਆ? ਹੁਣ ਤਾਂ ਹੁਣੇ ਤੇ ਬੱਦਲ ਆਪਾਂ ਕਹਿ ਦਿੰਦੇ ਫਟ ਗਏ, ਫਟ ਗਏ, ਹੁਣ ਕਿੱਥੋਂ ਫਟਦੇ ਪਏ ਨੇ ਬੱਦਲ? ਉਹਨੇ ਕਿਸੇ ਹਿਸਾਬ ਨਾਲ ਉਹਨੇ ਪਾਣੀ ਨੂੰ ਅੱਗੇ ਕਿਤੇ ਕੱਢ ਲਿਆ ਸੀ, ਜਿੰਨਾ ਚਿਰ ਬਾਦਲ ਸਾਹਿਬ ਰਹੇ ਨੇ, ਸੁਖਬੀਰ ਬਾਦਲ ਵਰੀ ਰਹੇ ਨੇ। ਅੱਜ ਹੁਣ ਪਾਣੀ ਉਹੀ ਹਾਲਾਤ ਉਹ ਪਹਿਲਾਂ ਵਾਲੀ ਚੱਲ ਰਹੀ ਜਿਹੜੀ ਪਹਿਲਾਂ ਕਾਂਗਰਸ ਕਰਦੀ ਸੀ। ਅੱਜ ਹੁਣ ਨਹੀਂ ਹੋ ਰਿਹਾ ਜੀ, ਪਹਿਲੇ ਉਹ ਲਾਉਂਦਾ ਰਿਹਾ ਜੀ, ਉਦੋਂ ਹੀ ਪਾਣੀ ਤਾਂ ਆਉਂਦੇ ਸੀ, ਪਰ ਉਹਨੇ ਆਖਿਆ ਪਾਣੀ ਨਹੀਂ ਆਏਦਾ, ਪਾਣੀ ਵਾਕਿਆ ਨਹੀਂ ਆਇਆ।
ਪ੍ਰਬੰਧ ਲੱਗਦਾ ਉਵੇਂ ਪ੍ਰਬੰਧ ਨਹੀਂ ਹੋ ਰਹੇ।
ਸਾਡੇ ਲੋਕ ਕੁਛ
ਨੇ ਵੋਟਾਂ ਪਾ ਕੇ ਜਿਤਾਇਆ, ਉਹਨਾਂ ਨੂੰ ਹਰਾਇਆ ਵੱਡੇ ਪੱਧਰ ਨਾਲ।
ਹਾਂਜੀ, ਉਹਨਾਂ ਨੂੰ ਹਰਾਇਆ ਹੈ। ਅੱਜ ਹੁਣ ਲੋਕ ਉਹ ਧੱਕੇ ਖਾ ਰਹੇ ਨੇ ਪਏ, ਮੈਂ ਹੈਗਾ ਮੈਂ ਧੱਕਾ ਖਾਂਦਾ ਵੀ ਨਹੀਂ, ਮੇਰਾ ਸਾਫ ਬੰਨਾ ਮੈਂ।
ਯਾਦ ਕਰਦੇ ਲੋਕ।
ਹਾਂ, ਅੱਜ ਯਾਦ ਕਰਦੇ ਆ ਬਾਦਲ ਸਾਹਿਬ ਵਾਰੀ ਸਹੀ ਸੀ, ਉਹਨਾਂ ਹੀ ਪੁਲਾਂ ਵਿਖਾਈਆਂ ਨੇ ਸਾਨੂੰ।
ਵੋਟਾਂ ਪਾਈਆਂ ਤੁਸੀਂ ਵੀ ਬਦਲਾਅ?
ਹਾਂਜੀ।
ਪਾਈਆਂ ਸੀ?
ਨਹੀਂ, ਵੋਟਾਂ ਤਾਂ ਪਾਣੇ ਆ ਜੀ ਉਹਨਾਂ ਨੂੰ, ਅਸੀਂ ਤਾਂ ਪਾਣੇ ਆ, ਨਾਲ ਦੀ ਕਮੇਟੀ ਦੇ ਗਏ ਸੀ, ਕਿਵੇਂ ਕਹੀਏ ਮੈਂ ਕੋਈ ਨਹੀਂ ਲਾਣੇ।
ਅੱਛਾ, ਅੱਛਾ।
ਵੋਟਾਂ ਤਾਂ ਪਾਣੇ ਆ, ਪਰ ਹੁਣ ਬਣਨ ਤਾਂ ਤਾਂ ਹੀ ਹੈ।
ਲੋਕ ਸਰਕਾਰੀ ਹੜ੍ਹ ਕਹੀ ਜਾਂਦੇ ਆ, ਕਹਿੰਦੇ ਇਹ ਸਰਕਾਰੀ ਹੜ੍ਹ ਹੈ।
ਨਹੀਂ, ਨਹੀਂ, ਸਰਕਾਰੀ ਕੋਈ ਨਹੀਂ ਹੈਗਾ। ਅੱਜ ਸਰਕਾਰ ਹੁੰਦੀ ਹੁੰਦੀ ਨਾ ਤੇ ਇਹ ਪਾਣੀ ਆਂਦਾ ਹੀ ਨਹੀਂ ਸੀ। ਹੋਰ ਦੱਸੋ ਜੀ, ਇਹ ਪਾਣੀ
ਗੇੜਾ ਮਾਰ ਕੇ ਗਏ, ਕਹਿੰਦੇ ਪਿੰਡਾਂ 'ਚ ਆਏ ਸੀ?
ਨਹੀਂ ਵੇਖਾ ਜੀ, ਆਪਾਂ ਤੇ ਵੇਖਾ ਨਹੀਂ, ਮੈਂ ਤਾਂ ਅੱਜ ਹੀ ਆਇਆ ਪਿੰਡੋਂ।
ਠੀਕ ਹੈ।
3 ਨੰਬਰ ਪਿੰਡ ਚੋਂ ਅੱਜ 3 ਨੰਬਰੋਂ ਆਇਆ ਮੈਂ, ਤਾਂ ਮੈਨੂੰ ਯਾਦ ਨਹੀਂ।
ਤੁਹਾਡਾ ਕਿਹੜਾ ਪਿੰਡ ਆ?
3 ਨੰਬਰ ਗੱਟੀ ਜੀ।
ਠੀਕ ਹੈ।
ਮੇਰਾ 3 ਨੰਬਰ ਗੱਟੀ ਹੈ ਜੀ। ਇਸ ਟਾਈਮ ਡੁੱਬਿਆ ਪਿਆ ਹੈ। ਆਸੇ ਪਾਸੇ ਘਰਾਂ ਦੇ ਪਾਣੀ ਹੈ, ਕੋਈ ਹਾਲ ਕੋਈ ਨਹੀਂ।
ਠੀਕ ਹੈ ਬਾਈ।
ਬੁਰਾ ਮੰਦਾ ਮਾੜਾ ਹਾਲ ਹੈ।